ਅਕਸਰ ਸੁਣਦੇ ਹਾਂ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਨੇ ਤੇ ਅੱਜ ਇਸ ਦੀ ਤਸਵੀਰ ਵੀ ਸਾਹਮਣੇ ਆ ਗਈ ਹੈ। ਸਕਰੀਨ ਤੇ ਤੁਸੀਂ ਬੈੱਡ ਤੇ ਪਏ ਇੱਕ ਵਿਅਕਤੀ ਨੂੰ ਦੇਖ ਰਹੇ ਹੋ। ਦਰਅਸਲ ਇਹ ਤਾਂ ਸਮਝੋ ਕਿ ਇਹ ਰੱਬ ਨੂੰ ਪਿਆਰਾ ਹੀ ਹੋ ਗਿਆ ਸੀ, ਪਰ ਡਾਕਟਰਾਂ ਨੇ ਇਸ ਦੀ ਛਾਤੀ ਦੱਬ-ਦੱਬ ਕੇ ਉਸ ਨੂੰ ਠੀਕ ਕਰਨ ਦੀਆਂ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਕਿ ਇਸ BSF ਦੇ ਜਵਾਨ ਦੇ ਮੁੜ ਸਾਹ ਚੱਲ ਪਏ, ਜਿਸ ਦੀ ਵੀਡੀਓ ਸਾਹਮਣੇ ਆਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਮੁਹੱਬਤਪਾਲ ਸਿੰਘ ਨੇ ਦੱਸਿਆ ਕਿ BSF ਦੇ ਜਵਾਨ ਅੰਬਾਦਾਸ ਭੋਪਸ਼ੇ ਨੂੰ ਕਲਾਨੌਰ ਤੋਂ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀ। ਉਹਨਾਂ ਦੱਸਿਆ ਕਿ ਜਿਸ ਸਮੇਂ ਉਕਤ ਵਿਅਕਤੀ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਉਸ ਵਕਤ ਉਸ ਦੀ ਹਾਲਤ ਬਹੁਤ ਖਰਾਬ ਸੀ। ਉਹਨਾਂ ਦੱਸਿਆ ਕਿ ਇੱਕ ਸਮਾਂ ਰਿਹਾ ਕਿ ਮਰੀਜ਼ ਦੇ ਦਿਲ ਨੇ ਕੰਮ ਕਰਨਾ ਬਿਲਕੁਲ ਬੰਦ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਦੀ ਟੀਮ ਵੱਲੋਂ ਕਰੀਬ 1 ਘੰਟੇ ਤੱਕ ਮਰੀਜ਼ ਨੂੰ CPR ਦਿੱਤਾ ਗਿਆ। ਉਹਨਾਂ ਦੱਸਿਆ ਕਿ CPR ਦੇਣ ਤੋਂ ਬਾਅਦ ਮਰੀਜ਼ ਦੇ ਦਿਲ ਨੇ ਇੱਕ ਵਾਰ ਫਿਰ ਤੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ, ਪਰ ਸਿਵਲ ਹਸਪਤਾਲ ਦੇ ਵਿੱਚ ਵੈਂਟੀਲੇਟਰ ਦੀ ਸੁਵਿਧਾ ਨਾ ਹੋਣ ਕਾਰਨ ਉਸ ਨੂੰ amritsar ਰੈਫਰ ਕਰ ਦਿੱਤਾ ਗਿਆ, ਜਿੱਥੇ BSF ਜਵਾਨ ਦੀ ਹਾਲਤ ਅੱਗੇ ਨਾਲੋਂ ਬਿਹਤਰ ਹੈ।
ਹਾਂਜੀ, ਮੈਂ ਜੀ ਡਾਕਟਰ ਮੁਹੱਬਤਪਾਲ ਸਿੰਘ, ਸਿਵਲ ਹਸਪੀਟਲ ਗੁਰਦਾਸਪੁਰ ਚ ਐਜ਼ ਏ ਮੈਡੀਕਲ ਸਪੈਸ਼ਲਿਸਟ 3 ਸਾਲ ਤੋਂ ਕੰਮ ਕਰ ਰਿਹਾ ਜੀ। ਇੱਥੇ ਸਾਡੇ ਕੋਲ ਇੱਥੇ ਇੱਕ ਪੇਸ਼ੈਂਟ ਆਇਆ ਸੀਗਾ ਜੀ ਕਲਾਨੌਰ ਤੋਂ ਰੈਫਰ ਹੋ ਕੇ। ਇਹ BSF ਦਾ ਜਵਾਨ ਸੀਗਾ ਜੀ ਕਿ ਜਿਹਨੂੰ ਸੱਪ ਨੇ ਸਵੇਰੇ 5 ਵਜੇ ਉਹਦੇ ਬਿਸਤਰੇ ਦੇ ਉੱਤੇ ਹੀ ਵੱਢ ਦਿੱਤਾ ਸੀਗਾ, ਕੱਟ ਦਿੱਤਾ ਸੀਗਾ। ਪੇਸ਼ੈਂਟ ਉੱਥੇ ਗਿਆ ਸਿਵਲ ਹਸਪੀਟਲ ਕਲਾਨੌਰ, ਜਿੱਥੇ ਪ੍ਰੋਪਰ ਫੈਸਿਲਿਟੀ ਨਾ ਹੋਣ ਦੇ ਕਾਰਨ ਪੇਸ਼ੈਂਟ ਨੂੰ ਸਾਡੇ ਕੋਲ ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ। ਤੇ ਜਦੋਂ ਇੱਥੇ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ, ਉਹਦੀ ਕੰਡੀਸ਼ਨ ਜਿਹੜੀ ਕਾਫੀ ਖਰਾਬ ਸੀਗੀ। ਇਹਨੂੰ ਸੱਪ ਨੇ ਵੱਢਿਆ ਸੀਗਾ, 4-5 ਘੰਟੇ ਇਸ ਚੀਜ਼ ਨੂੰ ਹੋ ਚੁੱਕੇ ਸੀਗੇ। ਜ਼ਹਿਰ ਦੀ ਜਿਹੜੀ ਸੀ, ਜ਼ਹਿਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਪੇਸ਼ੈਂਟ ਜਦੋਂ ਇੱਥੇ ਆਇਆ ਸਾਡੇ ਕੋਲ ਤੇ ਇੱਕਦਮ ਆ ਕੇ ਕੋਲੈਪਸ ਕਰ ਗਿਆ। ਉਹਦਾ BP pulse ਜਿਹੜਾ ਸੀ ਬਿਲਕੁਲ ਉੱਡ ਗਿਆ, ਬਿਲਕੁਲ ਅਨਰਿਕਾਰਡੇਬਲ ਸੀਗਾ। ਇੱਕ ਆਪਾਂ ਕਹਿ ਲਈਏ ਕਿ ਪੇਸ਼ੈਂਟ ਇੱਕ ਵਾਰੀ ਰੱਬ ਕੋਲ ਪਹੁੰਚ ਗਿਆ ਸੀਗਾ। ਬਟ ਜਿਹੜੀ ਸਾਡੀ ਟੀਮ ਸੀਗੀ ਇੱਥੇ ਸਿਵਲ ਹਸਪਤਾਲ ਗੁਰਦਾਸਪੁਰ ਦੀ, MO ਸੀਗੇ ਡਾਕਟਰ ਕੰਵਰਪਾਲ ਸਿੰਘ ਜੀ, ਆਪਣੇ ਐਨਸਥੈਟਿਸਟ ਸੀ ਡਾਕਟਰ ਜੀਵਨ, ਜਿਨ੍ਹਾਂ ਨੇ ਇੱਕਦਮ ਸਾਰੇ ਸਟਾਫ ਨੇ ਪਹੁੰਚ ਕੇ, ਸਟਾਫ ਨਰਸਿਸ ਨੇ ਆ ਕੇ ਇੱਥੇ ਇੱਕਦਮ ਪੇਸ਼ੈਂਟ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪੇਸ਼ੈਂਟ ਦਾ ਜੀ 1 ਘੰਟੇ ਵਾਸਤੇ CPR ਕੀਤਾ, ਕਾਰਡੀਓਪਲਮਨਰੀ ਰੀਸਸੀਟੇਸ਼ਨ, ਜਿਹਦੇ ਨਾਲ ਕਿ ਪੇਸ਼ੈਂਟ ਦੇ ਨਾਲ ਉਹਨੂੰ ਆਪਾਂ ਟਿਊਬ ਪਾ ਦਿੱਤੀ ਗਲੇ ਦੇ ਵਿੱਚ ਕਿ ਉਹਨੂੰ ਸਾਹ ਜਿਹੜਾ ਆਰਟੀਫੀਸ਼ੀਅਲ ਆਪਾਂ ਦੇਈ ਜਾਈਏ। ਇਹ ਕਰਨ ਦੇ ਨਾਲ ਪੇਸ਼ੈਂਟ ਜਿਹੜਾ ਥੋੜ੍ਹਾ ਮਤਲਬ ਵਾਪਿਸ ਆ ਗਿਆ ਸੀਗਾ। ਬਾਕੀ ਅਸੀਂ ਪੇਸ਼ੈਂਟ ਨੂੰ ਜਿਹੜਾ ਬਾਅਦ ਵਿੱਚ ਜਦੋਂ ਵੈਂਟੀਲੇਟਰ ਦੀ ਸਹੂਲਤ ਸਾਡੇ ਸਿਵਲ ਹਸਪੀਟਲ ਨਾ ਹੋਣ ਕਰਕੇ ਅਸੀਂ ਇਹਨੂੰ ਪੇਸ਼ੈਂਟ ਨੂੰ ਗੁਰੂ ਨਾਨਕ ਹਸਪੀਟਲ amritsar ਵਾਸਤੇ ਰੈਫਰ ਕਰ ਦਿੱਤਾ ਸੀਗਾ। ਬਾਕੀ ਮੇਰੀ ਲੋਕਾਂ ਸਰੋਤਿਆਂ ਨੂੰ ਸਾਰੀ ਇਹੀ ਮਤਲਬ ਹੈਗੀ ਆ ਜੀ ਕਿ ਬੇਨਤੀ ਆ ਕਿ ਪੇਸ਼ੈਂਟ ਜਿਹੜੇ ਹੈਗੇ ਨੇ ਸੱਪ ਵੱਡੇ ਦੇ ਕੋਈ ਝਾੜ ਫੂਕ ਜਾਂ ਕੋਈ ਬੂੰਦਾਂ ਵੱਲ ਨਾ ਜਾਣ। ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਇਸ ਚੀਜ਼ ਦਾ ਪ੍ਰੋਪਰ ਇਲਾਜ ਹੈਗਾ, ਜਿਹਦੇ ਵਾਸਤੇ ਐਂਟੀ ਸਨੇਕ ਵੈਨਮ ਚੱਲਦਾ ਜੇ। ਇਹ ਹੁੰਦਾ ਜ਼ਹਿਰ ਨੂੰ ਕੱਟਣ ਵਾਲੀ ਦਵਾਈ, ਜਿਹੜੀ ਕਿ ਸਾਡੇ ਕੋਲ ਅਵੇਲੇਬਲ ਹੈਗੀ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ। ਤੁਸੀਂ ਜਦੋਂ ਮਰਜ਼ੀ ਆਓ, ਜੋ ਵੀ ਤੁਹਾਡਾ ਵਧੀਆ ਤੋਂ ਵਧੀਆ ਟ੍ਰੀਟਮੈਂਟ ਹੋ ਸਕਦਾ ਹੋਏਗਾ, ਆਪਾਂ ਇੱਥੇ ਜ਼ਰੂਰ ਪਹਿਲ ਦੇ ਆਧਾਰ 'ਤੇ ਕੀਤਾ ਜਾਵੇਗਾ ਜੀ। ਤੇ ਬਸ ਇਹੀ ਮੇਰੀ ਸਰੋਤਿਆਂ ਨੂੰ ਹੈਗੀ ਆ ਕਿ ਪਲੀਜ਼ ਇਹਦੇ ਧਿਆਨ ਰੱਖੋ, ਝਾੜ ਫੂਕ ਵੱਲ ਨੂੰ ਨਾ ਪਿਆ ਕਰੋ।
ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਨੂੰ ਸੱਪ ਨੇ ਕੱਟ ਲਿਆ ਸੀ, ਜਿਸ ਕਰਕੇ ਇਸ ਦੀ ਹਾਲਤ ਖਰਾਬ ਹੋਈ ਸੀ। ਖੈਰ, ਬਰਸਾਤ ਦਾ ਮੌਸਮ ਹੈ, ਇਸ ਕਰਕੇ ਲੋਕਾਂ ਨੂੰ ਥੋੜਾ ਧਿਆਨ ਰੱਖਣਾ ਚਾਹੀਦਾ ਤੇ ਝਾੜ ਝੰਬਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। Haqeeqat TV ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।